ਲਓ ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਮੋਹਰਾ ਨਸਲ ਦੀ ਕੱਟੀ ਝੋਟੀ, ਅੱਜ ਸਵੇਰ ਹੀ ਸੂਈ ਹੈ। ਬਾਕੀ ਤੁਹਾਨੂੰ ਚਲਾ ਕੇ ਵਿਖਾਉਣੇ ਆ। ਬਾਈ ਐਨੂੰ ਤੋਰ ਦੇ ਮਾੜੀ ਜੀ, ਬਾਹਰ ਕੱਢ ਲਈ ਉੱਥੇ ਜਾ ਉੜੂਗੀ। ਥਣ ਲੇਵਾ ਚੈੱਕ ਕਰ ਸਕਦੇ ਹੋ, ਹਾਈਟ ਝੋਟੀ ਦੀ ਦੇਖ ਸਕਦੇ ਹੋ ਵੀ ਯਾਨੀ ਕਿ ਨਾ ਕੋਈ ਬਾਹਲੀ ਵੱਡੀ ਹੈ ਤੇ ਨਾ ਛੋਟੀ ਹੈ, ਠੀਕ ਹੈ। ਤੇ ਸਿੰਗ ਜਮਾਂ ਐਨ ਕੋਕਾ ਪੀਸ ਹੀ ਲੱਗਿਆ। ਲਿਆ ਬਈ ਐਨ। ਹਾਈਟ ਤੁਹਾਡੇ ਸਾਹਮਣੇ ਆ, ਸਿੰਗ ਚੈੱਕ ਕਰ ਸਕਦੇ ਹੋ। ਮੁੰਦਰੀ ਪੈਸਾ ਨਹੀਂ ਕਹਿੰਦੇ ਹੁੰਦੇ ਜਿਵੇਂ ਆਪਾਂ ਵੀ, ਉਹ ਵੀ ਨਹੀਂ ਟੱਪਦਾ ਗਾ ਵਿੱਚ ਦੀ। ਤੇ ਰਾਜੀ ਪਲੀ ਆ ਝੋਟੀ ਤੇ ਰਾਤ ਸੂਈ ਹੈ ਤੇ ਹੁਣ ਚੋਈ ਵੀ ਆ ਬਾਈ ਬਾਈਆਂ ਦੀ। ਬਾਈ ਆਪਣਾ ਕੌਣੀ ਵਾਲਾ ਆਹ ਉੱਧਰ ਬੰਨੇਗਾ, ਉੱਧਰ ਬੰਨ ਲਾ। ਤੇ ਆਹ ਬੱਚਾ ਜੀ, ਬੱਚਾ ਕੀ ਦਿੱਤਾ ਬਾਈ?
ਕੱਟਾ।
ਕੱਟਾ ਜੀ। ਤੇ ਬਾਈ ਇਹਦੀ ਉਮਰ, ਪਹਿਲਾਂ ਤਾਂ ਤੇਰਾ ਨਾਂ ਦੱਸ ਬਾਈ।
ਉਮਰ ਮੇਰਾ ਲਖਵੀਰ।
ਪਿੰਡ ਛੱਤਿਆਣਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ, ਠੀਕ ਹੈ। ਤੇ ਹੁਣ ਇਹਦੀ ਉਮਰ ਬਾਰੇ ਦੱਸ ਬਾਈ, ਉਮਰ ਕਿੰਨੀ ਹੈ?
ਇਹ ਦੋ ਦੰਦ ਆ।
ਠੀਕ ਹੈ, ਦੋ ਦੰਦ ਆ, ਯਾਨੀ ਕਿ ਢਾਈ ਸਾਲ ਦੀ ਹੋ ਗਈ।
ਦੋ ਦੰਦ ਚੱਕ ਰਹੇ,
ਇੱਥੇ ਖੜ ਜੀ, ਇੱਥੇ ਖੜ ਜੀ।
ਦੋ ਦੰਦ ਚੱਕ ਗਈ।
ਠੀਕ ਆ, ਦੋ ਦੰਦ ਚੱਕ ਗਈ। ਤੇ ਬਾਈ ਜੀ ਇਹ ਆਪਣਾ ਕਿਹੜੇ ਸਾਹ ਦਾ ਸੀਮਨ ਆ ਜਿਹੜਾ ਇਹਨੂੰ ਲੱਗਿਆ ਹੋਇਆ ਸੀ?
ਸਾਡੇ ਘਰ ਦਾ ਝੋਟਾ ਸੀ।
ਠੀਕ ਹੈ, ਘਰ ਦਾ ਹੀ ਝੋਟਾ ਸੀਗਾ, ਉਹਦਾ ਹੀ ਹੈ। ਤੇ ਇਹ ਕਿਹੜੇ ਸੀਮਨ ਦੀ ਹੈ ਬਾਈ?
ਇਹ ਤਾਂ ਯਾਰ ਮੈਂ ਇੱਧਰ ਲਈ ਸੀ, ਉਹਦੇ ਮਗਰ ਆਈ ਸੀ।
ਆਪ ਠੀਕ ਆ, ਉਹਦੇ ਮਗਰ ਆਈ ਸੀ ਵੀ ਘਰੇ ਇੱਕ ਝੋਟੀ ਪਾਲੀ ਵੀ ਆ।
ਹਾਂ, ਹਰਿਆਣੇ ਤੋਂ ਲਿਆਂਦੀ ਸੀਗੀ।
ਹਰਿਆਣੇ ਦੀ ਮੈਂਹ ਦੀ ਝੋਟੀ ਆ ਬਾਈ ਜੀ, ਸਿੰਗਵਾੜ ਦੇਖ ਸਕਦੇ ਹੋ। ਤੇ ਬਾਈ ਜੀ ਦੁੱਧ ਕਿੰਨਾ ਪਾ ਸਕਦੀ ਆ ਹੁਣ?
ਦੁੱਧ ਭਾਈ ਹੁਣ ਤਾਂ ਬੌਲਾ ਤੇ ਦਾ ਵੀ ਜਮਾਂ ਮੈਂ ਆਦੀ ਗਈ ਕੱਟੇ ਨੂੰ ਚੰਘਾ ਕੇ ਢਾਈ ਤਿੰਨ ਕਿਲੋ।
ਠੀਕ ਹੈ, ਜਾਣੀ ਕਿ ਉਮੀਦ ਆਪਾਂ ਨੂੰ ਵੀ ਨੌ ਦਸ ਕਿਲੋ ਦੀ ਹੈਗੀ ਆ।
ਹਾਂ ਹਾਂ।
ਠੀਕ ਹੈ, ਜੇ ਆਪਾਂ ਉਮੀਦ ਲਾਈਏ ਵੀ ਨੌ ਦਸ ਕਿਲੋ ਦੁੱਧ ਤਾਂ ਖੈਰ ਪਾ ਵੀ ਸਕਦੀ ਆ, ਜਿਸ ਹਿਸਾਬ ਨਾਲ ਮੈਂਹ ਦਾ ਲੇਵਾ ਹੈ। ਅਕਸਰ ਰਾਤ ਸੂਈ ਆ ਬਾਈ, ਹੁਣ ਚੋਈ ਵੀ ਆ, ਠੀਕ ਹੈ। ਤੇ ਬਾਈ ਜੀ ਆਪਣਾ ਪ੍ਰਾਈਜ਼ ਕੀ ਰੱਖਿਆ ਇਹਦਾ ਮੁੱਲ?
ਮੁੱਲ ਇੱਕ ਚਾਲੀ।
ਠੀਕ ਹੈ, ਇੱਕ ਚਾਲੀ ਦੇਣ ਲੈਣ।
ਮਾਨਤਾਨ ਹੋਊਗਾ ਭਾਈ, ਮਾਨਤਾਨ ਫੁੱਲ ਹੋਊਗਾ।
ਅੱਛਾ ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦੇ ਤੇਰਾ ਪਹਿਲਾਂ ਇੱਧਰ ਨੂੰ।
ਬਾਹਠ ਤਿੰਨ ਛਿਆਨਵੇਂ ਪੰਦਰਾਂ ਅੱਠ ਸੌ ਬੱਤੀ ਇੱਕ ਚੁਰਾਨਵੇਂ ਛੇ ਪੈਂਤੀ ਪਚਵੰਜਾ ਨੌ ਇਕਿਆਸੀ।
ਹੂੰ ਠੀਕ ਹੈ ਬਾਈ, ਧੰਨਵਾਦ। ਇੱਕ ਮਿੰਟ ਖੜੀ ਰਹਿੰਦੇ ਬਾਈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਝੋਟੀ ਕਾਂਠੇ ਵਰਗੀ ਆ ਬਾਈ, ਹਰਿਆਣੇ ਦੀ ਝੋਟੀ ਆ, ਠੀਕ ਹੈ। ਕੁਆਲਿਟੀ ਤੁਸੀਂ ਵੇਖ ਸਕਦੇ ਹੋ ਝੋਟੀ ਦੀ, ਥਣ ਵੀ ਪੂਰਾ ਚੰਗਾ ਕੱਢਿਆ ਝੋਟੀ ਨੇ ਤੇ ਸਿੰਗ ਦਾ ਤੁਸੀਂ ਦੇਖ ਹੀ ਲਿਆ, ਠੀਕ ਹੈ। ਜਿਹੜਾ ਆਪਾਂ ਕਹਿੰਦੇ ਕਿ ਮੁੰਦਰੀ ਪੈਸਾ ਨਹੀਂ ਟੱਪਦਾ ਵੇਚਦੀ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।